ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲੇ ਦੋ ਮੋਹਰਾ ਨਸਲ ਦੀਆਂ ਬਹੁਤ ਸੋਹਣੀਆਂ ਕੱਟੀਆਂ ਸੇਲ ਹੈ ਜੀ। ਇੱਕ ਦੀ ਏਜ ਹੈਗੀ ਆ ਪੰਦਰਾਂ ਮਹੀਨੇ ਤੇ ਦੂਸਰੀ ਦੀ ਹੈਗੀ ਆ ਚੌਦਾਂ ਮਹੀਨੇ। ਬਿਲਕੁਲ ਸਸਤੇ ਭਾਅ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ। ਨੰਬਰ ਵੀਰ ਦਾ ਸਤਾਸੀ ਦੋ ਉਨਾਸੀ ਦਸ ਸੱਤ ਸੌ ਬਾਰਾਂ। ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਦੋ ਕੱਟੀਆਂ ਨੇ ਮੋਹਰਾ ਨਸਲ ਦੀਆਂ, ਪੰਦਰਾਂ ਮਹੀਨਿਆਂ ਦੀ ਇੱਕ, ਦੂਸਰੀ ਚੌਦਾਂ ਮਹੀਨਿਆਂ ਦੀ ਹੈ। ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਸਤਾਸੀ ਦੋ ਉਨਾਸੀ ਦਸ ਸੱਤ ਸੌ ਬਾਰਾਂ ਇਹ ਵੀਰ ਦਾ ਨੰਬਰ ਆ। ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਪੇਜ ਨੂੰ ਕਰਿਓ ਫੋਲੋ, ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।